इस बार 400 पार, इस बार 400 पार, इस बार 400 पार, इस बार 400 पार, इस बार, इस बार 400 पार, इस बार 400।
ਬਾਈ, ਭਾਜਪਾ ਤੇ ਮੋਦੀ ਦੇ ਫੈਨ ਦੇ ਚਰਚੇ ਤਾਂ ਅਕਸਰ ਹੀ ਸੁਣਦੇ ਰਹਿੰਦੇ ਆ, ਪਰ ਆਹ ਦੇਖ ਲਓ ਹਾਲ ਕਿ ਕੱਲ ਆਏ ਚੋਣ ਨਤੀਜਿਆਂ ਨੇ ਕਈਆਂ ਨੂੰ ਤਾਂ ਕਰੰਟ ਹੀ ਲਾ ਦਿੱਤਾ। ਇੱਥੋਂ ਤੱਕ ਕਿ ਆਹ ਬੰਦੇ ਨੂੰ ਤਾਂ ਹਸਪਤਾਲ ਵੀ ਲੈ ਕੇ ਜਾਣਾ ਪੈ ਗਿਆ ਤੇ ਉੱਥੇ ਬੈਠਾ ਵੀ ਡਾਕਟਰ ਕੋਲ ਬੋਲੀ ਜਾਂਦਾ ਕਿ ਇਸ ਵਾਰ 400 ਪਾਰ। ਭਾਈ, ਇਹਦੀ ਬਿਮਾਰੀ ਇਹ ਹੈ ਕਿ ਇਹ 400 ਪਾਰ, 400 ਪਾਰ ਕਰਦਾ ਕਰਦਾ ਆਪ ਹੀ ਹਸਪਤਾਲ ਲਿਜਾਣਾ ਪੈ ਗਿਆ ਕਿ ਕਿਤੇ ਇਹੀ ਨਾ ਪਾਰ ਹੋ ਜਾਵੇ। ਦੇਖੋ ਤੁਸੀਂ ਇਹ ਵੀਡੀਓ।
400 पार, इस बार, इस बार 400 पार, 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 इस बार, इस बार 400 पार, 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 इस बार, इस बार 400 पार, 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 इस बार 400 पार।
कुछ नहीं, कुछ नहीं होगा। डॉक्टर साहब, पहले ये बोलते थे, अच्छे दिन आएंगे, अच्छे दिन आएंगे।
इस बार 400 पार।
इनको इस बार पता नहीं क्या हो गया।
इस बार 400 पार, इस बार 400 पार, इस बार 400 पार, इस बार 400 पार।
कोई बात नहीं,
इस बार 400 पार, इस बार 400 पार, इस बार 400 पार, इस बार 400 पार, इस बार 400 पार।
ਦਰਅਸਲ ਜਦੋਂ ਇਸ ਵੀਡੀਓ ਦੀ ਪੜਤਾਲ ਕੀਤੀ ਗਈ ਤਾਂ ਪਤਾ ਲੱਗਿਆ ਕਿ ਵੀਡੀਓ ਦੇ ਵਿੱਚ ਦਿਖਣ ਵਾਲਾ ਸ਼ਖਸ ਖੁਦ ਇੱਕ ਡਾਕਟਰ ਹੈ ਤੇ ਇਹ ਵੀਡੀਓ ਦਰਅਸਲ ਇੱਕ ਫਿਲਮ ਦਾ ਸੀਨ ਹੈ। ਫਿਲਮ ਦੇ ਸ਼ੂਟ ਦੇ ਦੌਰਾਨ ਇਹ ਸੀਨ ਫਿਲਮਾਇਆ ਗਿਆ, ਜਿਸ ਦੀ ਵੀਡੀਓ ਵਾਇਰਲ ਹੋ ਗਈ ਹੈ।
इस बार 400 पार, इस बार 400 पार, इस बार 400 पार, इस बार, इस बार 400 पार, इस बार 400।
ਬਾਈ, ਭਾਜਪਾ ਤੇ ਮੋਦੀ ਦੇ ਫੈਨ ਦੇ ਚਰਚੇ ਤਾਂ ਅਕਸਰ ਹੀ ਸੁਣਦੇ ਰਹਿੰਦੇ ਆ, ਪਰ ਆਹ ਦੇਖ ਲਓ ਹਾਲ ਕਿ ਕੱਲ ਆਏ ਚੋਣ ਨਤੀਜਿਆਂ ਨੇ ਕਈਆਂ ਨੂੰ ਤਾਂ ਕਰੰਟ ਹੀ ਲਾ ਦਿੱਤਾ। ਇੱਥੋਂ ਤੱਕ ਕਿ ਆਹ ਬੰਦੇ ਨੂੰ ਤਾਂ ਹਸਪਤਾਲ ਵੀ ਲੈ ਕੇ ਜਾਣਾ ਪੈ ਗਿਆ ਤੇ ਉੱਥੇ ਬੈਠਾ ਵੀ ਡਾਕਟਰ ਕੋਲ ਬੋਲੀ ਜਾਂਦਾ ਕਿ ਇਸ ਵਾਰ 400 ਪਾਰ। ਭਾਈ, ਇਹਦੀ ਬਿਮਾਰੀ ਇਹ ਹੈ ਕਿ ਇਹ 400 ਪਾਰ, 400 ਪਾਰ ਕਰਦਾ ਕਰਦਾ ਆਪ ਹੀ ਹਸਪਤਾਲ ਲਿਜਾਣਾ ਪੈ ਗਿਆ ਕਿ ਕਿਤੇ ਇਹੀ ਨਾ ਪਾਰ ਹੋ ਜਾਵੇ। ਦੇਖੋ ਤੁਸੀਂ ਇਹ ਵੀਡੀਓ।
400 पार, इस बार, इस बार 400 पार, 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 इस बार, इस बार 400 पार, इस बार 400 पार, इस बार 400 पार।
कुछ नहीं, कुछ नहीं होगा।
इस बार 400 पार, इस बार 400 पार, इस बार 400 पार, इस बार 400 पार, इस बार, इस बार 400 पार, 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 इस बार 400 पार।
डॉक्टर साहब, पहले ये बोलते थे अच्छे दिन आएंगे, अच्छे दिन आएंगे।
इस बार 400 पार।
इनको इस बार पता नहीं क्या हो गया।
इस बार 400 पार, इस बार 400 पार, इस बार 400 पार, इस बार 400 पार।
कोई बात नहीं,
इस बार 400 पार, इस बार 400 पार, इस बार 400 पार, इस बार 400 पार, इस बार 400 पार।
ਦਰਅਸਲ ਜਦੋਂ ਇਸ ਵੀਡੀਓ ਦੀ ਪੜਤਾਲ ਕੀਤੀ ਗਈ ਤਾਂ ਪਤਾ ਲੱਗਿਆ ਕਿ ਵੀਡੀਓ ਦੇ ਵਿੱਚ ਦਿਖਣ ਵਾਲਾ ਸ਼ਖਸ ਖੁਦ ਇੱਕ ਡਾਕਟਰ ਹੈ ਤੇ ਇਹ ਵੀਡੀਓ ਦਰਅਸਲ ਇੱਕ ਫਿਲਮ ਦਾ ਸੀਨ ਹੈ। ਫਿਲਮ ਦੇ ਸ਼ੂਟ ਦੇ ਦੌਰਾਨ ਇਹ ਸੀਨ ਫਿਲਮਾਇਆ ਗਿਆ, ਜਿਸ ਦੀ ਵੀਡੀਓ ਵਾਇਰਲ ਹੋ ਗਈ ਹੈ।
इस बार 400 पार, इस बार 400 पार, इस बार 400 पार, इस बार, इस बार 400 पार, इस बार 400
ਬਾਈ, ਭਾਜਪਾ ਤੇ ਮੋਦੀ ਦੇ ਫੈਨ ਦੇ ਚਰਚੇ ਤਾਂ ਅਕਸਰ ਹੀ ਸੁਣਦੇ ਰਹਿੰਦੇ ਆ, ਪਰ ਆਹ ਦੇਖ ਲਓ ਹਾਲ ਕਿ ਕੱਲ ਆਏ ਚੋਣ ਨਤੀਜਿਆਂ ਨੇ ਕਈਆਂ ਨੂੰ ਤਾਂ ਕਰੰਟ ਹੀ ਲਾ ਦਿੱਤਾ। ਇੱਥੋਂ ਤੱਕ ਕਿ ਆਹ ਬੰਦੇ ਨੂੰ ਤਾਂ ਹਸਪਤਾਲ ਵੀ ਲੈ ਕੇ ਜਾਣਾ ਪੈ ਗਿਆ ਤੇ ਉੱਥੇ ਬੈਠਾ ਵੀ ਡਾਕਟਰ ਕੋਲ ਬੋਲੀ ਜਾਂਦਾ ਕਿ ਇਸ ਵਾਰ 400 ਪਾਰ। ਭਾਈ, ਇਹਦੀ ਬਿਮਾਰੀ ਇਹ ਹੈ ਕਿ ਇਹ 400 ਪਾਰ, 400 ਪਾਰ ਕਰਦਾ ਕਰਦਾ ਆਪ ਹੀ ਹਸਪਤਾਲ ਲਿਜਾਣਾ ਪੈ ਗਿਆ ਕਿ ਕਿਤੇ ਇਹੀ ਨਾ ਪਾਰ ਹੋ ਜਾਵੇ। ਦੇਖੋ ਤੁਸੀਂ ਇਹ ਵੀਡੀਓ।
400 पार, इस बार, इस बार 400 पार, इस बार 400 पार, इस बार 400 पार, इस बार 400 पार, इस बार 400 पार,
डॉक्टर कहाँ है डॉक्टर?
इस बार, इस बार 400 पार, इस बार 400 पार, इस बार 400 पार,
अब कुछ नहीं, कुछ नहीं होता।
इस बार 400 पार, इस बार 400 पार, इस बार 400 पार, इस बार 400 पार, इस बार, इस बार 400 पार, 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 इस बार 400 पार।
डॉक्टर साहब, पहले ये बोलते थे अच्छे दिन आएंगे, अच्छे दिन आएंगे।
इस बार 400 पार।
इनको इस बार पता नहीं क्या हो गया।
इस बार 400 पार, इस बार 400 पार, इस बार 400 पार, इस बार 400 पार।
कोई बात नहीं,
इस बार 400 पार, इस बार 400 पार, इस बार 400 पार, इस बार 400 पार, इस बार 400 पार।
ਦਰਅਸਲ ਜਦੋਂ ਇਸ ਵੀਡੀਓ ਦੀ ਪੜਤਾਲ ਕੀਤੀ ਗਈ ਤਾਂ ਪਤਾ ਲੱਗਿਆ ਕਿ ਵੀਡੀਓ ਦੇ ਵਿੱਚ ਦਿਖਣ ਵਾਲਾ ਸ਼ਖਸ ਖੁਦ ਇੱਕ ਡਾਕਟਰ ਹੈ ਤੇ ਇਹ ਵੀਡੀਓ ਦਰਅਸਲ ਇੱਕ ਫਿਲਮ ਦਾ ਸੀਨ ਹੈ। ਫਿਲਮ ਦੇ ਸ਼ੂਟ ਦੇ ਦੌਰਾਨ ਇਹ ਸੀਨ ਫਿਲਮਾਇਆ ਗਿਆ, ਜਿਸ ਦੀ ਵੀਡੀਓ ਵਾਇਰਲ ਹੋ ਗਈ ਹੈ।
इस बार 400 पार, इस बार 400 पार, इस बार 400 पार, इस बार, इस बार 400 पार।
इस बार 400।
ਬਾਈ, ਭਾਜਪਾ ਤੇ ਮੋਦੀ ਦੇ ਫੈਨ ਦੇ ਚਰਚੇ ਤਾਂ ਅਕਸਰ ਹੀ ਸੁਣਦੇ ਰਹਿੰਦੇ ਆ, ਪਰ ਆਹ ਦੇਖ ਲਓ ਹਾਲ ਕਿ ਕੱਲ ਆਏ ਚੋਣ ਨਤੀਜਿਆਂ ਨੇ ਕਈਆਂ ਨੂੰ ਤਾਂ ਕਰੰਟ ਹੀ ਲਾ ਦਿੱਤਾ। ਇੱਥੋਂ ਤੱਕ ਕਿ ਆਹ ਬੰਦੇ ਨੂੰ ਤਾਂ ਹਸਪਤਾਲ ਵੀ ਲੈ ਕੇ ਜਾਣਾ ਪੈ ਗਿਆ ਤੇ ਉੱਥੇ ਬੈਠਾ ਵੀ ਡਾਕਟਰ ਕੋਲ ਬੋਲੀ ਜਾਂਦਾ ਕਿ ਇਸ ਵਾਰ 400 ਪਾਰ। ਭਾਈ, ਇਹਦੀ ਬਿਮਾਰੀ ਇਹ ਹੈ ਕਿ ਇਹ 400 ਪਾਰ 400 ਪਾਰ ਕਰਦਾ ਕਰਦਾ ਆਪ ਹੀ ਹਸਪਤਾਲ ਲਿਜਾਣਾ ਪੈ ਗਿਆ ਕਿ ਕਿਤੇ ਇਹੀ ਨਾ ਪਾਰ ਹੋ ਜਾਵੇ। ਦੇਖੋ ਤੁਸੀਂ ਇਹ ਵੀਡੀਓ।
400 पार, इस बार, इस बार 400 पार, इस बार 400 पार, इस बार 400 पार, इस बार 400 पार, इस बार 400 पार,
डॉक्टर साहब कहाँ है डॉक्टर साहब?
इस बार, इस बार 400 पार, इस बार 400 पार, इस बार 400 पार।
और कुछ नहीं, कुछ नहीं होगा।
इस बार 400 पार, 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 इस बार, इस बार 400 पार, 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 इस बार 400 पार।
डॉक्टर साहब, पहले ये बोलते थे अच्छे दिन आएंगे, अच्छे दिन आएंगे।
इस बार 400 पार।
इनको इस बार पता नहीं क्या हो गया।
इस बार 400 पार, इस बार 400 पार, इस बार 400 पार, इस बार 400 पार।
कोई बात नहीं,
इस बार 400 पार, इस बार 400 पार, इस बार 400 पार, इस बार 400 पार, इस बार 400 पार।
ਦਰਅਸਲ ਜਦੋਂ ਇਸ ਵੀਡੀਓ ਦੀ ਪੜਤਾਲ ਕੀਤੀ ਗਈ ਤਾਂ ਪਤਾ ਲੱਗਿਆ ਕਿ ਵੀਡੀਓ ਦੇ ਵਿੱਚ ਦਿਖਣ ਵਾਲਾ ਸ਼ਖਸ ਖੁਦ ਇੱਕ ਡਾਕਟਰ ਹੈ ਤੇ ਇਹ ਵੀਡੀਓ ਦਰਅਸਲ ਇੱਕ ਫਿਲਮ ਦਾ ਸੀਨ ਹੈ। ਫਿਲਮ ਦੇ ਸ਼ੂਟ ਦੇ ਦੌਰਾਨ ਇਹ ਸੀਨ ਫਿਲਮਾਇਆ ਗਿਆ, ਜਿਸ ਦੀ ਵੀਡੀਓ ਵਾਇਰਲ ਹੋ ਗਈ ਹੈ।
इस बार 400 पार, इस बार 400 पार, इस बार 400 पार, इस बार, इस बार 400 पार, इस बार 400।
ਬਾਈ, ਭਾਜਪਾ ਤੇ ਮੋਦੀ ਦੇ ਫੈਨ ਦੇ ਚਰਚੇ ਤਾਂ ਅਕਸਰ ਹੀ ਸੁਣਦੇ ਰਹਿੰਦੇ ਆ, ਪਰ ਆਹ ਦੇਖ ਲਓ ਹਾਲ ਕਿ ਕੱਲ ਆਏ ਚੋਣ ਨਤੀਜਿਆਂ ਨੇ ਕਈਆਂ ਨੂੰ ਤਾਂ ਕਰੰਟ ਹੀ ਲਾ ਦਿੱਤਾ। ਇੱਥੋਂ ਤੱਕ ਕਿ ਆਹ ਬੰਦੇ ਨੂੰ ਤਾਂ ਹਸਪਤਾਲ ਵੀ ਲੈ ਕੇ ਜਾਣਾ ਪੈ ਗਿਆ ਤੇ ਉੱਥੇ ਬੈਠਾ ਵੀ ਡਾਕਟਰ ਕੋਲ ਬੋਲੀ ਜਾਂਦਾ ਕਿ ਇਸ ਵਾਰ 400 ਪਾਰ। ਭਾਈ, ਇਹਦੀ ਬਿਮਾਰੀ ਇਹ ਹੈ ਕਿ ਇਹ 400 ਪਾਰ 400 ਪਾਰ ਕਰਦਾ ਕਰਦਾ ਆਪ ਹੀ ਹਸਪਤਾਲ ਲਿਜਾਣਾ ਪੈ ਗਿਆ ਕਿ ਕਿਤੇ ਇਹੀ ਨਾ ਪਾਰ ਹੋ ਜਾਵੇ। ਦੇਖੋ ਤੁਸੀਂ ਇਹ ਵੀਡੀਓ।
400 पार, इस बार, इस बार 400 पार, इस बार 400 पार, इस बार 400 पार, इस बार 400 पार, इस बार 400 पार,
डॉक्टर साहब कहाँ है डॉक्टर साहब?
इस बार, इस बार 400 पार, इस बार 400 पार, इस बार 400 पार।
और कुछ नहीं, कुछ नहीं होगा।
इस बार 400 पार, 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 इस बार, इस बार 400 पार, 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 इस बार इस बार 400 पार।
डॉक्टर साहब, पहले ये बोलते थे अच्छे दिन आएंगे, अच्छे दिन आएंगे।
इस बार 400 पार।
इनको इस बार पता नहीं क्या हो गया।
इस बार 400 पार, इस बार 400 पार, इस बार 400 पार, इस बार 400 पार।
कोई बात नहीं,
इस बार 400 पार, इस बार 400 पार, इस बार 400 पार, इस बार 400 पार, इस बार 400 पार।
ਦਰਅਸਲ ਜਦੋਂ ਇਸ ਵੀਡੀਓ ਦੀ ਪੜਤਾਲ ਕੀਤੀ ਗਈ ਤਾਂ ਪਤਾ ਲੱਗਿਆ ਕਿ ਵੀਡੀਓ ਦੇ ਵਿੱਚ ਦਿਖਣ ਵਾਲਾ ਸ਼ਖਸ ਖੁਦ ਇੱਕ ਡਾਕਟਰ ਹੈ ਤੇ ਇਹ ਵੀਡੀਓ ਦਰਅਸਲ ਇੱਕ ਫਿਲਮ ਦਾ ਸੀਨ ਹੈ। ਫਿਲਮ ਦੇ ਸ਼ੂਟ ਦੇ ਦੌਰਾਨ ਇਹ ਸੀਨ ਫਿਲਮਾਇਆ ਗਿਆ, ਜਿਸ ਦੀ ਵੀਡੀਓ ਵਾਇਰਲ ਹੋ ਗਈ ਹੈ।
इस बार 400 पार, इस बार 400 पार, इस बार 400 पार, इस बार 400 पार, इस बार 400।
ਬਾਈ, ਭਾਜਪਾ ਤੇ ਮੋਦੀ ਦੇ ਫੈਨ ਦੇ ਚਰਚੇ ਤਾਂ ਅਕਸਰ ਹੀ ਸੁਣਦੇ ਰਹਿੰਦੇ ਆ, ਪਰ ਆਹ ਦੇਖ ਲਓ ਹਾਲ ਕਿ ਕੱਲ ਆਏ ਚੋਣ ਨਤੀਜਿਆਂ ਨੇ ਕਈਆਂ ਨੂੰ ਤਾਂ ਕਰੰਟ ਹੀ ਲਾ ਦਿੱਤਾ। ਇੱਥੋਂ ਤੱਕ ਕਿ ਆਹ ਬੰਦੇ ਨੂੰ ਤਾਂ ਹਸਪਤਾਲ ਵੀ ਲੈ ਕੇ ਜਾਣਾ ਪੈ ਗਿਆ ਤੇ ਉੱਥੇ ਬੈਠਾ ਵੀ ਡਾਕਟਰ ਕੋਲ ਬੋਲੀ ਜਾਂਦਾ ਕਿ ਇਸ ਵਾਰ 400 ਪਾਰ। ਭਾਈ, ਇਹਦੀ ਬਿਮਾਰੀ ਇਹ ਹੈ ਕਿ ਇਹ 400 ਪਾਰ, 400 ਪਾਰ ਕਰਦਾ ਕਰਦਾ ਆਪ ਹੀ ਹਸਪਤਾਲ ਲਿਜਾਣਾ ਪੈ ਗਿਆ ਕਿ ਕਿਤੇ ਇਹੀ ਨਾ ਪਾਰ ਹੋ ਜਾਵੇ। ਦੇਖੋ ਤੁਸੀਂ ਇਹ ਵੀਡੀਓ।
400 पार, इस बार, इस बार 400 पार, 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 इस बार, इस बार 400 पार, इस बार 400 पार, इस बार 400 पार।
अब कुछ नहीं, कुछ नहीं होता।
इस बार 400 पार, इस बार 400 पार, इस बार 400 पार, इस बार 400 पार, इस बार, इस बार 400 पार, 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 इस बार 400 पार।
डॉक्टर साहब, पहले ये बोलते थे अच्छे दिन आएंगे, अच्छे दिन आएंगे।
इस बार 400 पार।
इनको इस बार पता नहीं क्या हो गया।
इस बार 400 पार, इस बार 400 पार, इस बार 400 पार, इस बार 400 पार।
कोई बात नहीं,
इस बार 400 पार, इस बार 400 पार, इस बार 400 पार, इस बार 400 पार, इस बार 400 पार।
ਦਰਅਸਲ ਜਦੋਂ ਇਸ ਵੀਡੀਓ ਦੀ ਪੜਤਾਲ ਕੀਤੀ ਗਈ ਤਾਂ ਪਤਾ ਲੱਗਿਆ ਕਿ ਵੀਡੀਓ ਦੇ ਵਿੱਚ ਦਿਖਣ ਵਾਲਾ ਸ਼ਖਸ ਖੁਦ ਇੱਕ ਡਾਕਟਰ ਹੈ ਤੇ ਇਹ ਵੀਡੀਓ ਦਰਅਸਲ ਇੱਕ ਫਿਲਮ ਦਾ ਸੀਨ ਹੈ। ਫਿਲਮ ਦੇ ਸ਼ੂਟ ਦੇ ਦੌਰਾਨ ਇਹ ਸੀਨ ਫਿਲਮਾਇਆ ਗਿਆ, ਜਿਸ ਦੀ ਵੀਡੀਓ ਵਾਇਰਲ ਹੋ ਗਈ ਹੈ।
इस बार 400 पार, इस बार 400 पार, इस बार 400 पार, इस बार, इस बार 400 पार, इस बार 400।
ਬਾਈ, ਭਾਜਪਾ ਤੇ ਮੋਦੀ ਦੇ ਫੈਨ ਦੇ ਚਰਚੇ ਤਾਂ ਅਕਸਰ ਹੀ ਸੁਣਦੇ ਰਹਿੰਦੇ ਆ, ਪਰ ਆਹ ਦੇਖ ਲਓ ਹਾਲ ਕਿ ਕੱਲ ਆਏ ਚੋਣ ਨਤੀਜਿਆਂ ਨੇ ਕਈਆਂ ਨੂੰ ਤਾਂ ਕਰੰਟ ਹੀ ਲਾ ਦਿੱਤਾ। ਇੱਥੋਂ ਤੱਕ ਕਿ ਆਹ ਬੰਦੇ ਨੂੰ ਤਾਂ ਹਸਪਤਾਲ ਵੀ ਲੈ ਕੇ ਜਾਣਾ ਪੈ ਗਿਆ ਤੇ ਉੱਥੇ ਬੈਠਾ ਵੀ ਡਾਕਟਰ ਕੋਲ ਬੋਲੀ ਜਾਂਦਾ ਕਿ ਇਸ ਵਾਰ 400 ਪਾਰ। ਭਾਈ, ਇਹਦੀ ਬਿਮਾਰੀ ਇਹ ਹੈ ਕਿ ਇਹ 400 ਪਾਰ, 400 ਪਾਰ ਕਰਦਾ ਕਰਦਾ ਆਪ ਹੀ ਹਸਪਤਾਲ ਲਿਜਾਣਾ ਪੈ ਗਿਆ ਕਿ ਕਿਤੇ ਇਹੀ ਨਾ ਪਾਰ ਹੋ ਜਾਵੇ। ਦੇਖੋ ਤੁਸੀਂ ਇਹ ਵੀਡੀਓ।
400 पार, इस बार, इस बार 400 पार, इस बार 400 पार, इस बार 400 पार, इस बार 400 पार, इस बार 400 पार।
डॉक्टर साहब कहाँ है डॉक्टर साहब?
इस बार 400 पार, इस बार 400 पार, इस बार 400 पार।
और कुछ नहीं, कुछ नहीं होगा।
इस बार 400 पार, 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 इस बार 400 पार।
डॉक्टर साहब, पहले ये बोलते थे अच्छे दिन आएंगे, अच्छे दिन आएंगे।
इस बार 400 पार।
इनको इस बार पता नहीं क्या हो गया।
इस बार 400 पार, इस बार 400 पार, इस बार 400 पार, इस बार 400 पार।
कोई बात नहीं,
इस बार 400 पार, इस बार 400 पार, इस बार 400 पार, इस बार 400 पार, इस बार 400 पार।
ਦਰਅਸਲ ਜਦੋਂ ਇਸ ਵੀਡੀਓ ਦੀ ਪੜਤਾਲ ਕੀਤੀ ਗਈ ਤਾਂ ਪਤਾ ਲੱਗਿਆ ਕਿ ਵੀਡੀਓ ਦੇ ਵਿੱਚ ਦਿਖਣ ਵਾਲਾ ਸ਼ਖਸ ਖੁਦ ਇੱਕ ਡਾਕਟਰ ਹੈ ਤੇ ਇਹ ਵੀਡੀਓ ਦਰਅਸਲ ਇੱਕ ਫਿਲਮ ਦਾ ਸੀਨ ਹੈ। ਫਿਲਮ ਦੇ ਸ਼ੂਟ ਦੇ ਦੌਰਾਨ ਇਹ ਸੀਨ ਫਿਲਮਾਇਆ ਗਿਆ, ਜਿਸ ਦੀ ਵੀਡੀਓ ਵਾਇਰਲ ਹੋ ਗਈ ਹੈ।
इस बार 400 पार, इस बार 400 पार, इस बार 400 पार, इस बार 400 पार, इस बार 400
ਬਾਈ, ਭਾਜਪਾ ਤੇ ਮੋਦੀ ਦੇ ਫੈਨ ਦੇ ਚਰਚੇ ਤਾਂ ਅਕਸਰ ਹੀ ਸੁਣਦੇ ਰਹਿੰਦੇ ਆ, ਪਰ ਆਹ ਦੇਖ ਲਓ ਹਾਲ ਕਿ ਕੱਲ ਆਏ ਚੋਣ ਨਤੀਜਿਆਂ ਨੇ ਕਈਆਂ ਨੂੰ ਤਾਂ ਕਰੰਟ ਹੀ ਲਾ ਦਿੱਤਾ। ਇੱਥੋਂ ਤੱਕ ਕਿ ਆਹ ਬੰਦੇ ਨੂੰ ਤਾਂ ਹਸਪਤਾਲ ਵੀ ਲੈ ਕੇ ਜਾਣਾ ਪੈ ਗਿਆ ਤੇ ਉੱਥੇ ਬੈਠਾ ਵੀ ਡਾਕਟਰ ਕੋਲ ਬੋਲੀ ਜਾਂਦਾ ਕਿ ਇਸ ਵਾਰ 400 ਪਾਰ। ਭਾਈ, ਇਹਦੀ ਬਿਮਾਰੀ ਇਹ ਹੈ ਕਿ ਇਹ 400 ਪਾਰ, 400 ਪਾਰ ਕਰਦਾ ਕਰਦਾ ਆਪ ਹੀ ਹਸਪਤਾਲ ਲਿਜਾਣਾ ਪੈ ਗਿਆ ਕਿ ਕਿਤੇ ਇਹੀ ਨਾ ਪਾਰ ਹੋ ਜਾਵੇ। ਦੇਖੋ ਤੁਸੀਂ ਇਹ ਵੀਡੀਓ।
400 पार, इस बार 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 400 पार।
डॉक्टर साहब कहाँ है डॉक्टर साहब?
इस बार 400 पार, इस बार 400 पार, इस बार 400 पार।
और कुछ नहीं, कुछ नहीं होगा।
इस बार 400 पार, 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 इस बार 400 पार।
डॉक्टर साहब, पहले ये बोलते थे अच्छे दिन आएंगे, अच्छे दिन आएंगे।
इस बार 400 पार।
इनको इस बार पता नहीं क्या हो गया।
इस बार 400 पार, इस बार 400 पार, इस बार 400 पार, इस बार 400 पार।
कोई बात नहीं,
इस बार 400 पार, इस बार 400 पार, इस बार 400 पार, इस बार 400 पार, इस बार 400 पार।
ਦਰਅਸਲ ਜਦੋਂ ਇਸ ਵੀਡੀਓ ਦੀ ਪੜਤਾਲ ਕੀਤੀ ਗਈ ਤਾਂ ਪਤਾ ਲੱਗਿਆ ਕਿ ਵੀਡੀਓ ਦੇ ਵਿੱਚ ਦਿਖਣ ਵਾਲਾ ਸ਼ਖਸ ਖੁਦ ਇੱਕ ਡਾਕਟਰ ਹੈ ਤੇ ਇਹ ਵੀਡੀਓ ਦਰਅਸਲ ਇੱਕ ਫਿਲਮ ਦਾ ਸੀਨ ਹੈ। ਫਿਲਮ ਦੇ ਸ਼ੂਟ ਦੇ ਦੌਰਾਨ ਇਹ ਸੀਨ ਫਿਲਮਾਇਆ ਗਿਆ, ਜਿਸ ਦੀ ਵੀਡੀਓ ਵਾਇਰਲ ਹੋ ਗਈ ਹੈ।
इस बार 400 पार, इस बार 400 पार, इस बार 400 पार, इस बार, इस बार 400 पार, इस बार 400।
ਬਾਈ, ਭਾਜਪਾ ਤੇ ਮੋਦੀ ਦੇ ਫੈਨ ਦੇ ਚਰਚੇ ਤਾਂ ਅਕਸਰ ਹੀ ਸੁਣਦੇ ਰਹਿੰਦੇ ਆ, ਪਰ ਆਹ ਦੇਖ ਲਓ ਹਾਲ ਕਿ ਕੱਲ ਆਏ ਚੋਣ ਨਤੀਜਿਆਂ ਨੇ ਕਈਆਂ ਨੂੰ ਤਾਂ ਕਰੰਟ ਹੀ ਲਾ ਦਿੱਤਾ। ਇੱਥੋਂ ਤੱਕ ਕਿ ਆਹ ਬੰਦੇ ਨੂੰ ਤਾਂ ਹਸਪਤਾਲ ਵੀ ਲੈ ਕੇ ਜਾਣਾ ਪੈ ਗਿਆ ਤੇ ਉੱਥੇ ਬੈਠਾ ਵੀ ਡਾਕਟਰ ਕੋਲ ਬੋਲੀ ਜਾਂਦਾ ਕਿ ਇਸ ਵਾਰ 400 ਪਾਰ। ਭਾਈ, ਇਹਦੀ ਬਿਮਾਰੀ ਇਹ ਹੈ ਕਿ ਇਹ 400 ਪਾਰ, 400 ਪਾਰ ਕਰਦਾ ਕਰਦਾ ਆਪ ਹੀ ਹਸਪਤਾਲ ਲਿਜਾਣਾ ਪੈ ਗਿਆ ਕਿ ਕਿਤੇ ਇਹੀ ਨਾ ਪਾਰ ਹੋ ਜਾਵੇ। ਦੇਖੋ ਤੁਸੀਂ ਇਹ ਵੀਡੀਓ।
400 पार, इस बार, इस बार 400 पार, इस बार 400 पार, इस बार 400 पार, इस बार 400 पार, इस बार 400 पार,
डॉक्टर साहब कहाँ है डॉक्टर साहब?
इस बार, इस बार 400 पार, इस बार 400 पार, इस बार 400 पार।
और कुछ नहीं, कुछ नहीं होता।
इस बार 400 पार, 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 इस बार, इस बार 400 पार, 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 इस बार 400 पार।
डॉक्टर साहब, पहले ये बोलते थे अच्छे दिन आएंगे, अच्छे दिन आएंगे।
इस बार 400 पार।
इनको इस बार पता नहीं क्या हो गया।
इस बार 400 पार, इस बार 400 पार, इस बार 400 पार, इस बार 400 पार।
कोई बात नहीं,
इस बार 400 पार, इस बार 400 पार, इस बार 400 पार, इस बार 400 पार, इस बार 400 पार।
ਦਰਅਸਲ ਜਦੋਂ ਇਸ ਵੀਡੀਓ ਦੀ ਪੜਤਾਲ ਕੀਤੀ ਗਈ ਤਾਂ ਪਤਾ ਲੱਗਿਆ ਕਿ ਵੀਡੀਓ ਦੇ ਵਿੱਚ ਦਿਖਣ ਵਾਲਾ ਸ਼ਖਸ ਖੁਦ ਇੱਕ ਡਾਕਟਰ ਹੈ ਤੇ ਇਹ ਵੀਡੀਓ ਦਰਅਸਲ ਇੱਕ ਫਿਲਮ ਦਾ ਸੀਨ ਹੈ। ਫਿਲਮ ਦੇ ਸ਼ੂਟ ਦੇ ਦੌਰਾਨ ਇਹ ਸੀਨ ਫਿਲਮਾਇਆ ਗਿਆ, ਜਿਸ ਦੀ ਵੀਡੀਓ ਵਾਇਰਲ ਹੋ ਗਈ ਹੈ।
इस बार 400 पार, इस बार 400 पार, इस बार 400 पार, इस बार, इस बार 400 पार, इस बार 400।
ਬਾਈ, ਭਾਜਪਾ ਤੇ ਮੋਦੀ ਦੇ ਫੈਨ ਦੇ ਚਰਚੇ ਤਾਂ ਅਕਸਰ ਹੀ ਸੁਣਦੇ ਰਹਿੰਦੇ ਆ, ਪਰ ਆਹ ਦੇਖ ਲਓ ਹਾਲ ਕਿ ਕੱਲ ਆਏ ਚੋਣ ਨਤੀਜਿਆਂ ਨੇ ਕਈਆਂ ਨੂੰ ਤਾਂ ਕਰੰਟ ਹੀ ਲਾ ਦਿੱਤਾ। ਇੱਥੋਂ ਤੱਕ ਕਿ ਆਹ ਬੰਦੇ ਨੂੰ ਤਾਂ ਹਸਪਤਾਲ ਵੀ ਲੈ ਕੇ ਜਾਣਾ ਪੈ ਗਿਆ ਤੇ ਉੱਥੇ ਬੈਠਾ ਵੀ ਡਾਕਟਰ ਕੋਲ ਬੋਲੀ ਜਾਂਦਾ ਕਿ ਇਸ ਵਾਰ 400 ਪਾਰ। ਭਾਈ, ਇਹਦੀ ਬਿਮਾਰੀ ਇਹ ਹੈ ਕਿ ਇਹ 400 ਪਾਰ, 400 ਪਾਰ ਕਰਦਾ ਕਰਦਾ ਆਪ ਹੀ ਹਸਪਤਾਲ ਲਿਜਾਣਾ ਪੈ ਗਿਆ ਕਿ ਕਿਤੇ ਇਹੀ ਨਾ ਪਾਰ ਹੋ ਜਾਵੇ। ਦੇਖੋ ਤੁਸੀਂ ਇਹ ਵੀਡੀਓ।
400 पार, इस बार, इस बार 400 पार, इस बार 400 पार, इस बार 400 पार, इस बार 400 पार, इस बार 400 पार,
डॉक्टर साहब कहाँ है डॉक्टर साहब?
इस बार, इस बार 400 पार, इस बार 400 पार, इस बार 400 पार।
और कुछ नहीं, कुछ नहीं होता।
इस बार 400 पार, इस बार 400 पार, इस बार 400 पार, इस बार 400 पार, इस बार, इस बार 400 पार, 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 इस बार 400 पार।
डॉक्टर साहब, पहले ये बोलते थे अच्छे दिन आएंगे, अच्छे दिन आएंगे।
इस बार 400 पार।
इनको इस बार पता नहीं क्या हो गया।
इस बार 400 पार, इस बार 400 पार, इस बार 400 पार, इस बार 400 पार।
कोई बात नहीं,
इस बार 400 पार, इस बार 400 पार, इस बार 400 पार, इस बार 400 पार, इस बार 400 पार।
ਦਰਅਸਲ ਜਦੋਂ ਇਸ ਵੀਡੀਓ ਦੀ ਪੜਤਾਲ ਕੀਤੀ ਗਈ ਤਾਂ ਪਤਾ ਲੱਗਿਆ ਕਿ ਵੀਡੀਓ ਦੇ ਵਿੱਚ ਦਿਖਣ ਵਾਲਾ ਸ਼ਖਸ ਖੁਦ ਇੱਕ ਡਾਕਟਰ ਹੈ ਤੇ ਇਹ ਵੀਡੀਓ ਦਰਅਸਲ ਇੱਕ ਫਿਲਮ ਦਾ ਸੀਨ ਹੈ। ਫਿਲਮ ਦੇ ਸ਼ੂਟ ਦੇ ਦੌਰਾਨ ਇਹ ਸੀਨ ਫਿਲਮਾਇਆ ਗਿਆ, ਜਿਸ ਦੀ ਵੀਡੀਓ ਵਾਇਰਲ ਹੋ ਗਈ ਹੈ।
इस बार 400 पार, इस बार 400 पार, इस बार 400 पार, इस बार, इस बार 400 पार, इस बार 400।
ਬਾਈ, ਭਾਜਪਾ ਤੇ ਮੋਦੀ ਦੇ ਫੈਨ ਦੇ ਚਰਚੇ ਤਾਂ ਅਕਸਰ ਹੀ ਸੁਣਦੇ ਰਹਿੰਦੇ ਆ, ਪਰ ਆਹ ਦੇਖ ਲਓ ਹਾਲ ਕਿ ਕੱਲ ਆਏ ਚੋਣ ਨਤੀਜਿਆਂ ਨੇ ਕਈਆਂ ਨੂੰ ਤਾਂ ਕਰੰਟ ਹੀ ਲਾ ਦਿੱਤਾ। ਇੱਥੋਂ ਤੱਕ ਕਿ ਆਹ ਬੰਦੇ ਨੂੰ ਤਾਂ ਹਸਪਤਾਲ ਵੀ ਲੈ ਕੇ ਜਾਣਾ ਪੈ ਗਿਆ ਤੇ ਉੱਥੇ ਬੈਠਾ ਵੀ ਡਾਕਟਰ ਕੋਲ ਬੋਲੀ ਜਾਂਦਾ ਕਿ ਇਸ ਵਾਰ 400 ਪਾਰ। ਭਾਈ, ਇਹਦੀ ਬਿਮਾਰੀ ਇਹ ਹੈ ਕਿ ਇਹ 400 ਪਾਰ, 400 ਪਾਰ ਕਰਦਾ ਕਰਦਾ ਆਪ ਹੀ ਹਸਪਤਾਲ ਲਿਜਾਣਾ ਪੈ ਗਿਆ ਕਿ ਕਿਤੇ ਇਹੀ ਨਾ ਪਾਰ ਹੋ ਜਾਵੇ। ਦੇਖੋ ਤੁਸੀਂ ਇਹ ਵੀਡੀਓ।
400 पार, इस बार, इस बार 400 पार, इस बार 400 पार, इस बार 400 पार, इस बार 400 पार, इस बार 400 पार,
डॉक्टर साहब कहाँ है डॉक्टर साहब?
इस बार, इस बार 400 पार, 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 इस बार, इस बार 400 पार, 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 इस बार 400 पार।
और कुछ नहीं, कुछ नहीं होगा। डॉक्टर साहब, पहले ये बोलते थे अच्छे दिन आएंगे, अच्छे दिन आएंगे।
इस बार 400 पार।
इनको इस बार पता नहीं क्या हो गया।
इस बार 400 पार, इस बार 400 पार, इस बार 400 पार, इस बार 400 पार।
कोई बात नहीं,
इस बार 400 पार, इस बार 400 पार, इस बार 400 पार, इस बार 400 पार, इस बार 400 पार।
ਦਰਅਸਲ ਜਦੋਂ ਇਸ ਵੀਡੀਓ ਦੀ ਪੜਤਾਲ ਕੀਤੀ ਗਈ ਤਾਂ ਪਤਾ ਲੱਗਿਆ ਕਿ ਵੀਡੀਓ ਦੇ ਵਿੱਚ ਦਿਖਣ ਵਾਲਾ ਸ਼ਖਸ ਖੁਦ ਇੱਕ ਡਾਕਟਰ ਹੈ ਤੇ ਇਹ ਵੀਡੀਓ ਦਰਅਸਲ ਇੱਕ ਫਿਲਮ ਦਾ ਸੀਨ ਹੈ। ਫਿਲਮ ਦੇ ਸ਼ੂਟ ਦੇ ਦੌਰਾਨ ਇਹ ਸੀਨ ਫਿਲਮਾਇਆ ਗਿਆ, ਜਿਸ ਦੀ ਵੀਡੀਓ ਵਾਇਰਲ ਹੋ ਗਈ ਹੈ।
इस बार 400 पार, इस बार 400 पार, इस बार 400 पार, इस बार, इस बार 400 पार, इस बार 400।
ਬਾਈ, ਭਾਜਪਾ ਤੇ ਮੋਦੀ ਦੇ ਫੈਨ ਦੇ ਚਰਚੇ ਤਾਂ ਅਕਸਰ ਹੀ ਸੁਣਦੇ ਰਹਿੰਦੇ ਆ, ਪਰ ਆਹ ਦੇਖ ਲਓ ਹਾਲ ਕਿ ਕੱਲ ਆਏ ਚੋਣ ਨਤੀਜਿਆਂ ਨੇ ਕਈਆਂ ਨੂੰ ਤਾਂ ਕਰੰਟ ਹੀ ਲਾ ਦਿੱਤਾ। ਇੱਥੋਂ ਤੱਕ ਕਿ ਆਹ ਬੰਦੇ ਨੂੰ ਤਾਂ ਹਸਪਤਾਲ ਵੀ ਲੈ ਕੇ ਜਾਣਾ ਪੈ ਗਿਆ ਤੇ ਉੱਥੇ ਬੈਠਾ ਵੀ ਡਾਕਟਰ ਕੋਲ ਬੋਲੀ ਜਾਂਦਾ ਕਿ ਇਸ ਵਾਰ 400 ਪਾਰ। ਭਾਈ, ਇਹਦੀ ਬਿਮਾਰੀ ਇਹ ਹੈ ਕਿ ਇਹ 400 ਪਾਰ, 400 ਪਾਰ ਕਰਦਾ ਕਰਦਾ ਆਪ ਹੀ ਹਸਪਤਾਲ ਲਿਜਾਣਾ ਪੈ ਗਿਆ ਕਿ ਕਿਤੇ ਇਹੀ ਨਾ ਪਾਰ ਹੋ ਜਾਵੇ। ਦੇਖੋ ਤੁਸੀਂ ਇਹ ਵੀਡੀਓ।
400 पार, इस बार, इस बार 400 पार, इस बार 400 पार, इस बार 400 पार, इस बार 400 पार, इस बार 400 पार।
डॉक्टर साहब कहाँ है डॉक्टर साहब?
इस बार 400 ਪਾਰ, इस बार 400 ਪਾਰ, इस बार 400 ਪਾਰ।
और कुछ नहीं, कुछ नहीं होगा।
इस बार 400 ਪਾਰ, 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 इस बार 400 ਪਾਰ।
डॉक्टर साहब, पहले ये बोलते थे अच्छे दिन आएंगे, अच्छे दिन आएंगे।
इस बार 400 ਪਾਰ।
इनको इस बार पता नहीं क्या हो गया।
इस बार 400 ਪਾਰ, इस बार 400 ਪਾਰ, इस बार 400 ਪਾਰ।